ਇਸ ਲਈ ਇਹ ਜ਼ਿੰਦਗੀ ਬਣਾਉਣਾ ਵੀ ਔਰ ਜ਼ਿੰਦਗੀ ਗਵਾਉਣਾ ਵੀ ਕਿਹਦੇ ਹੱਥ 'ਚ ਹੈ? ਇਹ ਇਨਸਾਨ ਦੇ ਆਪਣੇ ਹੱਥ 'ਚ ਹੈ। ਬੰਦਾ ਕਈ ਵਾਰ ਕਹਿੰਦਾ, ਇਹ ਰੱਬ ਨੇ ਮੇਰੀ ਜ਼ਿੰਦਗੀ 'ਚ ਦੁੱਖ ਕਿਉਂ ਲਿਖੇ? ਉਹ ਰੱਬ ਦੁੱਖ ਨਹੀਂ ਲਿਖਦਾ, ਸਮਝਦੇ ਹੋ ਕਿ ਨਹੀਂ? ਜੇ ਅੱਜ ਤੇਰੇ ਜੀਵਨ 'ਚ ਦੁੱਖ ਹੈ ਤਾਂ ਝਾਤੀ ਮਾਰ, ਇਹ ਤੇਰੇ ਕਰਮ ਹੀ ਇੱਥੇ ਤੱਕ ਤੈਨੂੰ ਲੈ ਕੇ ਆਏ ਹੈ, ਤੇਰੀਆਂ ਬੁਰੀਆਂ ਆਦਤਾਂ ਹੀ ਤੈਨੂੰ ਇੱਥੇ ਤੱਕ ਲੈ ਕੇ ਆਈਆਂ। ਅਗਰ ਆਦਤ ਅੱਛੀ ਬਣਾਵੇਂ, ਅਗਰ ਆਪਣੇ ਰੱਬ ਤੇ ਯਕੀਨ ਰੱਖ ਕੇ ਆਦਤ ਅੱਛੀ ਬਣਾਵੇਂ, ਤਾਂ ਤੇਰੀ ਜ਼ਿੰਦਗੀ ਅੱਛੀ ਬਣਦੀ, ਕਹਿ ਦਿਓ, ਚਲੀ ਜਾਏਗੀ। ਇਸ ਲਈ ਕਬੀਰ ਸਾਹਿਬ ਕਹਿੰਦੇ ਕਿ ਹਾਲੇ ਵੀ ਕੁਝ ਨਹੀਂ ਵਿਗੜਿਆ, ਹਾਲੇ ਵੀ ਚੇਤੋ, ਹਾਲੇ ਵੀ ਥੋੜਾ ਸਮਝੋ ਕਿ ਬੁਰੇ ਕਰਮ ਤੋਂ ਬਚੀਏ, ਬੁਰਾ ਸੋਚਣ ਤੋਂ ਬਚੀਏ। ਕਿਉਂਕਿ ਸਭ ਤੋਂ ਪਹਿਲੀ ਗੱਲ, ਅਸੀਂ ਸੋਚ ਤੇ ਬਹੁਤ ਜ਼ੋਰ ਦਿੰਦੇ ਹਾਂ, ਕਿਉਂਕਿ ਸੋਚ ਤੋਂ ਹੀ ਸਾਡੇ ਜੀਵਨ ਦੀ ਸ਼ੁਰੂਆਤ, ਇਹ ਗੱਲ ਯਾਦ ਰੱਖਣਾ ਹਮੇਸ਼ਾ। ਤਾਂ ਹੀ ਕਹਿੰਦੇ, ਜਦੋਂ ਸਾਡੀ ਸੋਚ ਪੋਜ਼ਿਟਿਵ ਹੁੰਦੀ ਚਲੀ ਜਾਂਦੀ ਹੈ, ਸਾਡੀ ਸੋਚ ਅੱਛੀ ਬਣਦੀ ਚਲੀ ਜਾਂਦੀ ਹੈ, ਤਾਂ ਸਾਡਾ ਜੀਵਨ ਧੀਰੇ ਧੀਰੇ ਅੱਛਾ ਹੋਣਾ ਸ਼ੁਰੂ। ਕਿਉਂਕਿ ਆਹ ਜਿਹੜੇ ਵਿਚਾਰ ਚੱਲਦੇ ਨਾ, ਸਿਰਫ ਵਿਚਾਰ ਹੀ ਨਹੀਂ ਹੈ। ਇਹ ਗੱਲ ਫਿਰ ਕਵਾਂਗੇ ਤੁਹਾਨੂੰ, ਬੰਦਾ ਸੋਚਦਾ ਕਿ ਸ਼ਾਇਦ ਮੇਰੇ ਅੰਦਰ ਨਾ ਆਹ ਜਿਹੜੀ ਸੋਚ ਹਰ ਵੇਲੇ ਚੱਲਦੀ ਹੈ, ਇਹ ਸੋਚ ਸਿਰਫ ਉੱਦੇ ਵਿਚਾਰ ਹੀ ਹੈ। ਨਹੀਂ, ਇਹਨਾਂ ਵਿਚਾਰਾਂ ਤੋਂ ਹੀ ਤੁਹਾਡਾ ਜੀਵਨ, ਇਹਦੇ ਜੀਵਨ ਦਾ ਨਿਰਮਾਣ ਹੁੰਦਾ। ਇਸ ਲਈ ਚੈੱਕ ਕਰਿਆ ਕਰੋ ਬਹਿ ਕੇ ਕਿ ਮੇਰੇ ਅੰਦਰ ਅੱਛੇ ਵਿਚਾਰ ਜ਼ਿਆਦਾ ਚੱਲਦੇ ਆ ਜਾਂ ਬੁਰੇ ਵਿਚਾਰ ਜ਼ਿਆਦਾ ਚੱਲਦੇ ਆ। ਕਦੀ ਕਦੀ ਨਾ, ਜਿੱਦਾਂ ਫਰਜ਼ ਕਰੋ ਹੁਣ ਤਾਂ ਤੁਸੀਂ ਸਤਸੰਗ 'ਚ ਬੈਠੇ ਹੋ, ਕਦੀ ਘਰ ਬੈਠੇ ਹੋ, ਖਾਣਾ ਖਾ ਰਹੇ ਹੋ, ਤਾਂ ਅਚਾਨਕ ਖਾਣਾ ਖਾਂਦੇ ਖਾਂਦੇ ਰੁਕ ਜਾਓ ਔਰ ਉਸ ਵੇਲੇ ਚੈੱਕ ਕਰੋ ਕਿ ਮੇਰੇ ਅੰਦਰ ਵਿਚਾਰ ਕਿੱਦਾਂ ਦੇ ਚੱਲ ਰਹੇ ਆ। ਡਰ ਵਾਲੇ ਵਿਚਾਰ ਚੱਲ ਰਹੇ ਆ, ਚਿੰਤਾ ਵਾਲੇ ਵਿਚਾਰ ਚੱਲ ਰਹੇ ਆ, ਮੇਰੇ ਅੰਦਰ ਬੁਰੇ ਵਿਚਾਰ ਚੱਲ ਰਹੇ ਆ ਜਾਂ ਅੱਛੇ ਚੱਲ ਰਹੇ ਆ। ਤਾਂ ਫਿਰ ਅਗਰ ਬੁਰੇ ਚੱਲ ਰਹੇ ਆ ਤਾਂ ਹੁਣ ਕੋਸ਼ਿਸ਼ ਕਰੋ ਕਿ ਬੁਰੇ ਵਿਚਾਰਾਂ ਨੂੰ ਰੋਕੀਏ ਤਾਂ ਅੱਛੇ ਵਿਚਾਰ ਆਪਣੇ ਅੰਦਰ ਚਲਾਉਣਾ ਸ਼ੁਰੂ ਕਰੀਏ। ਜੇ ਤੁਹਾਨੂੰ ਬੁਰੇ ਵਿਚਾਰ, ਕਈ ਵਾਰ ਹੁੰਦਾ ਨਾ ਬੈਠੇ ਬੈਠੇ, ਮੇਰੇ ਨਾਲ ਕੁਝ ਬੁਰਾ ਨਾ ਹੋ ਜਾਵੇ, ਕਿਤੇ ਮੇਰਾ ਨੁਕਸਾਨ ਨਾ ਹੋ ਜਾਵੇ, ਆ ਮੇਰਾ ਕੰਮ ਬੰਦ ਨਾ ਹੋ ਜਾਵੇ, ਤਾਂ ਅਸੀਂ ਇੱਕੋ ਹੀ ਗੱਲ ਕਹਾਂਗੇ ਤੁਹਾਨੂੰ ਕਿ उसके बारे में मत सोचो जो तुम चाहते हो कि ना हो। ਕਿ ਜਿਹੜੀ ਚੀਜ਼ ਤੁਸੀਂ ਚਾਹੁੰਦੇ ਨਹੀਂ ਹੋਣੀ, ਨਾ ਹੋਵੇ ਮੇਰੇ ਨਾਲ। ਜਿੱਦਾਂ ਫਰਜ਼ ਕਰੋ ਕੋਈ ਬੰਦਾ ਚਾਹੁੰਦਾ ਮੇਰੇ ਨਾਲ ਐਕਸੀਡੈਂਟ ਹੋਵੇ, ਚਾਹੁੰਦਾ ਹੈ, ਪਰ ਸੋਚਦਾ ਕੀ ਰਹਿੰਦਾ, ਹਾਏ ਕਿਤੇ ਐਕਸੀਡੈਂਟ ਨਾ ਹੋ ਜਾਵੇ, ਕਿਤੇ ਗੱਡੀ ਨਾ ਫਸ ਜਾਵੇ, ਕਿਤੇ ਗੱਡੀ ਕੋਈ ਮਾਰ ਨਾ ਦੇਵੇ ਕੋਈ। ਹੁਣ ਚਾਹੁੰਦੇ ਆ ਨਾ ਹੋਵੇ, ਪਰ ਸੋਚਦੇ ਹਰ ਵੇਲੇ ਕਾਹਦੇ ਬਾਰੇ ਆ, ਤਾਂ ਫਿਰ ਹੋਣਾ ਕੀ ਹੈ? ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਇੱਕ ਇਨਸਾਨ ਹੈ, ਉਹ ਚਾਹੁੰਦਾ ਤੰਦਰੁਸਤੀ ਹੈ ਕਿ ਮੈਂ ਤੰਦਰੁਸਤ ਹੋਵਾਂ, ਫਿੱਟ ਹੋਵਾਂ, ਪਰ ਸੋਚਦਾ ਹਰ ਵੇਲੇ ਕੀ ਹੈ, ਕਿਤੇ ਬਿਮਾਰੀ ਨਾ ਹੋ ਜਾਵੇ, ਆ ਮਾੜੀ ਜਿਹੀ ਬਿਮਾਰੀ ਵੱਧ ਨਾ ਜਾਵੇ, ਕਿਤੇ ਮੈਨੂੰ ਅਟੈਕ ਨਾ ਹੋ ਜਾਵੇ, ਕਿਤੇ ਮੇਰਾ ਬੀਪੀ ਨਾ ਹਾਈ ਹੋ ਜਾਵੇ, ਕਿਤੇ ਮੇਰੀ ਸ਼ੂਗਰ ਨਾ ਵੱਧ ਜਾਵੇ। ਯਾਨੀ ਸੋਚਣਾ ਹਰ ਵੇਲੇ। ਤੇ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਅੱਜ ਸਾਇੰਸ ਇਹ ਗੱਲ ਸਾਬਿਤ ਕਰ ਚੁੱਕੀ ਹੈ ਕਿ ਜਿਹੜੇ ਵਿਚਾਰ ਤੇਰੇ ਅੰਦਰ ਚੱਲਦੇ ਹੈ, ਉਹਦਾ ਪ੍ਰਭਾਵ ਤੇਰੇ ਜੀਵਨ ਤੇ ਪੈਣਾ ਲਾਜ਼ਮੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣਾ। ਜਿੱਦਾਂ ਇਹ ਹੁੰਦਾ ਨਾ, ਪੱਥਰ ਚੱਕ ਕੇ ਉਛਾਲਾਂਗੇ ਤਾਂ ਗ੍ਰੈਵੀਟੇਸ਼ਨ, ਇਹ ਗੁਰੂਤਵ ਆਕਰਸ਼ਣ ਨੇ ਇਹਨੂੰ ਆਪਣੇ ਵੱਲ ਖਿੱਚਣਾ ਹੀ ਹੈ। ਇਸੇ ਤਰ੍ਹਾਂ ਜਿਹੜੀ ਸੋਚ ਵਾਰ-ਵਾਰ ਤੇਰੇ ਮਨ 'ਚ ਚੱਲਣੀ ਹੈ ਨਾ, ਤੇਰੀ ਬਾਡੀ ਨੇ ਉਹ ਤੇ ਐਕਸ਼ਨ ਲੈਣਾ ਸ਼ੁਰੂ ਕਰ ਦੇਣਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣਾ, ਕਿਉਂਕਿ ਸਾਡਾ ਮਾਈਂਡ ਕੀ ਹੈ, ਅਸੀਂ ਕਈ ਵਾਰ ਦੱਸਿਆ ਕਿ ਮਾਈਂਡ ਸਾਡਾ ਰਿਮੋਟ ਦੀ ਤਰ੍ਹਾਂ ਹੈ।
ਜਿੱਦਾਂ ਟੀਵੀ ਦਾ ਰਿਮੋਟ ਹੁੰਦਾ ਨਾ ਕਿ ਜਿਹੜਾ ਅਸੀਂ ਬਟਨ ਦਬਾਉਣਾ ਉਹੀ ਚੈਨਲ ਟੀਵੀ ਤੇ, ਤਾਂ ਤੁਹਾਡੀ ਪੂਰੀ ਬਾਡੀ ਇਹ ਟੀਵੀ ਵਾਲਾ ਰੂ ਕੰਮ ਕਰਦੀ ਹੈ, ਤਾਂ ਤੁਹਾਡੀ ਸੋਚ ਰਿਮੋਟ ਵਾਲਾ ਕੰਮ ਕਰਦੀ। ਜੋ ਤੁਸੀਂ ਇੱਥੇ ਬਟਨ ਦਬਾਈ ਜਾਣੇ ਆ ਨਾ, ਉਹ ਤੁਹਾਡੇ ਸਰੀਰ ਨਾਲ ਐਕਸ਼ਨ ਲੈਣਾ ਸ਼ੁਰੂ। ਹੁਣ ਜ਼ਰਾ ਸੋਚ ਕੇ ਦੇਖੋ, ਕੀ ਸੋਚਣਾ ਹੈ ਕਿ ਮਾੜੇ ਜਿਹੇ ਇੱਥੇ ਡਰ ਦੇ ਵਿਚਾਰ ਆਉਂਦੇ, ਤੁਹਾਡਾ ਪੂਰਾ ਸਰੀਰ ਕੰਬਣ ਲੱਗ ਜਾਂਦਾ ਹੈ। ਆਉਂਦੇ ਹੁੰਦਾ ਕਿ ਨਹੀਂ ਇਦਾਂ? ਡਰ ਦਾ ਵਿਚਾਰ ਕਿੱਥੇ ਆਉਂਦਾ ਹੈ? ਇੱਥੇ। ਪਰ ਪੂਰਾ ਸਰੀਰ ਪੈਰਾਂ ਤੋਂ ਲੈ ਕੇ ਕਹਿੰਦੇ ਹੱਥਾਂ ਤੱਕ ਐ ਕੰਬਣੀ ਛਿੜ ਜਾਂਦੀ ਹੈ। ਇਹਦਾ ਮਤਲਬ ਐਕਸ਼ਨ ਪੂਰੇ ਸਰੀਰ ਤੇ ਅਸਰ ਹੁੰਦਾ ਹੈ। ਸੋਚਦਾ ਦਿਮਾਗ ਹੈ, ਪਰ ਐਕਸ਼ਨ ਪੂਰਾ ਸਰੀਰ ਲੈਂਦਾ ਹੈ, ਪ੍ਰਭਾਵ ਪੂਰੇ ਸਰੀਰ ਤੇ ਪੈਂਦਾ ਹੈ। ਹੁਣ ਕੋਈ ਖੁਸ਼ੀ ਦੀ ਗੱਲ ਮਿਲੇ, ਖੁਸ਼ੀ ਦਾ ਵਿਚਾਰ ਇੱਥੇ ਆਵੇ, ਤਾਂ ਪੈਰ ਆਪਣੇ ਆਪ ਹਿੱਲਣ ਲੱਗ ਜਾਂਦੇ ਆ। ਬੰਦਾ ਕਹਿੰਦਾ ਪੈਰ ਜ਼ਮੀਨ ਤੇ, ਮੈਂ ਨੱਚ ਰਿਹਾ, ਐਕਸ਼ਨ ਕੌਣ ਲੈ ਰਿਹਾ ਹੈ? ਜਵਾਬ ਦੇਣਾ ਜ਼ਰਾ ਸਾਨੂੰ, ਕਿਉਂਕਿ ਅੱਜ ਨਾ ਗੱਲਾਂ ਅਸੀਂ ਇਹ ਤੁਹਾਡੇ ਨਾਲ ਜੁੜੀਆਂ ਹੋਈਆਂ ਕਰਨੀਆਂ ਹੈ ਤਾਂ ਕਿ ਤੁਹਾਡੇ ਜੀਵਨ 'ਚ ਬਦਲਾਵ ਲਿਆਈਏ। ਨਹੀਂ ਤਾਂ ਅਸੀਂ ਵੀ ਬੈਠ ਕੇ ਇੱਥੇ ਕੋਈ ਕਹਾਣੀ ਸੁਣਾ ਸਕਦੇ ਕਿ ਫਲਾਣੇ ਗੁਰੂਆਂ ਨੇ ਇਦਾਂ ਕੀਤਾ, ਫਲਾਣੇ ਪੈਗੰਬਰਾਂ ਨੇ ਇਦਾਂ ਕੀਤਾ, ਅਵਤਾਰਾਂ ਨੇ ਇਦਾਂ ਕੀਤਾ, ਪਰ ਉਹਨਾਂ ਨੇ ਜੋ ਕੀਤਾ ਉਹ ਉਹਨਾਂ ਦੀ ਜ਼ਿੰਦਗੀ ਸੀ। ਪਰ ਅਸੀਂ ਹੁਣ ਬਿਹਤਰ ਕੀ ਕਰ ਸਕਦੇ ਹਾਂ, ਉਹਦੇ ਬਾਰੇ ਵਿਚਾਰ ਕਰੀਏ ਅਸੀਂ। ਸਮਝਦੇ ਹੋ ਕਿ ਨਹੀਂ? ਅਸੀਂ ਆਪਣੇ ਜੀਵਨ ਨੂੰ ਕਿੱਦਾਂ ਬਦਲ ਸਕਦੇ ਹਾਂ, ਅਸੀਂ ਇਹ ਦੇਖਣਾ ਹੈ ਕਿ ਸਾਡੇ ਜੀਵਨ 'ਚ ਕਿੱਦਾਂ ਬਦਲਾਅ ਆ ਸਕਦਾ ਹੈ, ਅਸੀਂ ਉਸ ਆਨੰਦ ਤੱਕ ਕਿੱਦਾਂ ਪਹੁੰਚ ਸਕਦੇ ਹਾਂ। ਹੁਣ ਕਈ ਵਾਰ ਬੰਦਾ ਕਹਿੰਦਾ ਨਾ, ਲੈ ਵੀ ਸਾਡੇ ਗੁਰੂਆਂ ਨੇ ਆਹ ਕੀਤਾ, ਉਹ ਗੁਰੂ ਤਾਂ ਕਰਕੇ ਹੁਣ ਤੁਸੀਂ ਕੀ ਕੀਤਾ ਇਹ ਦੱਸੋ ਸਾਨੂੰ। ਸਮਝਦੇ ਹੋ ਕਿ ਨਹੀਂ? ਇੱਕ ਬੰਦਾ ਕਹੇ ਮੇਰੇ ਬਾਪ ਨੇ IPS ਕੀਤੀ, ਉਹ ਅਫਸਰ ਬਣ ਕੇ ਬਹਿ ਗਿਆ। ਉਹ ਭਾਈ ਉਹ ਤਾਂ ਬਹਿ ਗਿਆ, ਤੂੰ ਕਿੱਥੇ ਬੈਠਾ ਹੈ? ਮਜ਼ਾ ਤਾਂ ਤਾਂ ਆਇਆ ਕਿ ਤੂੰ ਵੀ ਉਸ ਤੋਂ ਅੱਗੇ ਜਾ ਕੇ ਦਿਖਾਵੇਂ, ਤੂੰ ਉਸ ਤੋਂ ਬਿਹਤਰ ਕਰਕੇ ਦਿਖਾਵੇਂ, ਤੂੰ ਵੀ ਉਸ ਰਸਤੇ ਚਲੇ, ਮਜ਼ਾ ਤਾਂ ਫੇਰ ਹੈ ਕਿ ਨਹੀਂ? ਕਿਉਂਕਿ ਹਰ ਬਾਪ ਕੀ ਚਾਹੁੰਦਾ ਹੈ ਕਿ ਮੇਰਾ ਬੱਚਾ ਮੇਰੇ ਤੋਂ ਵੀ ਅੱਗੇ, ਕਹਿ ਦਿਓ। ਇਸ ਲਈ ਆਪਣੀ ਜ਼ਿੰਦਗੀ ਨੂੰ ਅਸੀਂ ਬਦਲ ਸਕਦੇ ਹਾਂ ਤਾਂ ਫੇਰ ਹੀ ਬਦਲ ਸਕਦੇ ਜਦੋਂ ਇਹ ਸਮਝਾਂਗੇ ਸਾਡੇ ਅੰਦਰ ਚੱਲ ਕੀ ਰਿਹਾ ਹੈ, ਸਾਡੇ ਅੰਦਰ ਸਿਸਟਮ ਕੀ ਕੰਮ ਕਰ ਰਿਹਾ ਹੈ। ਇਸ ਲਈ ਗੱਲ ਯਾਦ ਰੱਖਣਾ। ਤਾਂ ਹੀ ਅਸੀਂ ਇਹ ਥੋੜ੍ਹਾ ਜਿਹਾ ਗਹਿਰਾਈ ਦੀ ਗੱਲ ਤੁਹਾਨੂੰ ਦੱਸ ਰਹੇ ਹਾਂ ਕਿ ਅਗਰ ਤੁਸੀਂ ਆਪਣੇ ਜੀਵਨ ਨੂੰ ਬਦਲਣਾ ਹੈ ਤਾਂ ਪਹਿਲਾਂ ਆਪਣੀ ਸੋਚ ਨੂੰ ਬਦਲਣਾ ਜ਼ਰੂਰੀ ਹੈ। ਅਗਰ ਅਸੀਂ ਆਪਣੀ ਸੋਚ ਹੀ ਨਹੀਂ ਬਦਲ ਸਕਦੇ ਤਾਂ ਫਿਰ ਸਾਡੀ ਜ਼ਿੰਦਗੀ ਵੀ ਕਦੀ, ਕਹਿ ਦਿਓ। ਇਸ ਲਈ ਅੱਜ ਤੋਂ ਅੱਛਾ ਸੋਚਣਾ ਸ਼ੁਰੂ ਕਰੋ। ਜੇ ਅੱਜ ਕੋਈ ਜੀਵਨ 'ਚ ਦੁੱਖ ਵੀ ਹੈ ਨਾ, ਤਾਂ ਇਹ ਨਾ ਸੋਚੋ ਕਦੀ ਵੀ ਪਤਾ ਨਹੀਂ ਦੁੱਖ ਦੂਰ ਹੋਣਾ ਕਿ ਨਹੀਂ ਹੋਣਾ, ਪਤਾ ਨਹੀਂ ਮੈਂ ਠੀਕ ਹੋਣਾ ਜਾਂ ਨਹੀਂ ਹੋਣਾ, ਬਲਕਿ ਯਕੀਨ ਨਾਲ ਕਹੋ ਮੈਂ ਜ਼ਰੂਰ ਠੀਕ ਹੋਊਂਗਾ, ਕਿਉਂਕਿ ਮੈਨੂੰ ਠੀਕ ਕਰਨ ਵਾਲਾ ਮੇਰਾ ਮਾਲਿਕ ਮੇਰੇ। ਤਾਂ ਤੁਹਾਡੇ ਸਰੀਰ ਦੇ ਵਿੱਚ ਉਹਦਾ ਪ੍ਰਭਾਵ ਪੈਣਾ ਸ਼ੁਰੂ ਹੋਏਗਾ, ਕਿਉਂਕਿ ਇਹ ਸਰੀਰ ਇੱਕ ਕੈਮੀਕਲ ਤੋਂ ਹੀ ਬਣਿਆ ਹੈ। ਗੂਗਲ ਤੇ ਜਾ ਕੇ ਪੜ੍ਹ ਲੈਣਾ ਕਿ ਕਿਹੜੇ ਕਿਹੜੇ ਕੈਮੀਕਲ ਸਰੀਰ ਰਿਲੀਜ਼ ਕਰਦਾ ਹੈ, ਔਰ ਉਹ ਕੈਮੀਕਲ ਰਿਲੀਜ਼ ਕਿੱਦਾਂ ਹੁੰਦੇ ਇਹ ਵੀ ਆ ਜਾਣਾ। ਸਾਇੰਸ ਨੇ ਸਾਬਿਤ ਕੀਤਾ ਹੈ ਕਿ ਤੇਰੇ ਜਿੱਦਾਂ ਦੇ ਵਿਚਾਰ ਚੱਲਦੇ ਐ, ਜਿੱਦਾਂ ਹੁਣ ਡਰ ਵਾਲੇ ਵਿਚਾਰ, ਚਿੰਤਾ ਵਾਲੇ ਵਿਚਾਰ ਚੱਲਦੇ ਆ ਨਾ, ਤਾਂ ਉਹਨਾਂ ਕਿਹਾ ਕਿ ਜਦੋਂ ਬੰਦਾ ਡਰਦਾ ਹੈ, ਚਿੰਤਾ ਕਰਦਾ ਹੈ, ਤੇ ਇੱਕ ਕੋਰਟੀਸੋਲ ਨਾਮ ਦਾ ਕੈਮੀਕਲ ਹੈ ਜਿਹੜਾ ਬੋਡੀ 'ਚ ਵਧਣਾ ਸ਼ੁਰੂ ਹੋ ਜਾਂਦਾ ਹੈ, ਔਰ ਇਹ ਕੈਮੀਕਲ ਜਿੰਨਾ ਵੱਧਦਾ ਹੈ ਇਨਸਾਨ ਦੇ ਜੀਵਨ 'ਚ ਬਿਮਾਰੀਆਂ ਵੀ, ਵੱਧਦੀਆਂ ਹੈ। ਔਰ ਖੁਸ਼ੀ ਵਾਲਾ ਕੈਮੀਕਲ ਕਿਹੜਾ ਹੈ? ਜਿਹਨੂੰ ਡੋਪਾਮਾਈਨ ਕਿਹਾ ਜਾਂਦਾ ਹੈ। ਜਦੋਂ ਬੰਦਾ ਨੀਂਦ 'ਚ ਹੁੰਦਾ ਹੈ, ਉਦੋਂ ਸਾਡਾ ਸਰੀਰ ਸੈਰਾਟੋਨਿਨ ਨਾਮ ਦਾ ਇੱਕ ਕੈਮੀਕਲ ਰਿਲੀਜ਼ ਕਰਦਾ ਹੈ, ਜਿਹੜਾ ਸਾਡੇ ਕਈ ਦੁੱਖਾਂ ਨੂੰ ਦੂਰ ਕਰਦਾ ਹੈ। ਇਸ ਲਈ ਕਹਿੰਦੇ ਜਿੰਨਾ ਅਸੀਂ ਸ਼ਾਂਤ ਰਹਿੰਦੇ ਹਾਂ, ਕਿਉਂਕਿ ਨੀਂਦ 'ਚ ਕੀ ਹੁੰਦਾ, ਬੰਦਾ ਸ਼ਾਂਤ ਹੁੰਦਾ ਹੈ। ਤਾਂ ਹੀ ਕੋਈ ਬੰਦਾ ਨਾ ਸਰੀਰ 'ਚ ਦਰਦਾਂ ਹੁੰਦੀਆਂ ਹੁਣ, ਅਗਰ ਗੂੜ੍ਹੀ ਨੀਂਦ 'ਚ ਸੌ ਜਾਵੇ ਤਾਂ ਸਵੇਰ ਨੂੰ ਉੱਠ ਕੇ ਉਹ ਕਹਿੰਦਾ ਮੈਨੂੰ ਆਰਾਮ ਆ ਗਿਆ। ਉਹ ਕੀ ਹੋ ਰਿਹਾ ਉਹ? ਤਾਂ ਹੀ ਗੁਰੂ ਰਹਿਬਰ ਕਹਿੰਦੇ ਸ਼ਾਂਤ ਰਹੋ, ਅਗਰ ਮੁਸੀਬਤ ਆਵੇ ਵੀ ਤਾਂ ਘਬਰਾਵੋ ਨਾ, ਬਲਕਿ ਸਿਮਰਨ ਕਰੋ। ਸਿਮਰਨ ਕਰਨ ਨਾਲ ਮਾਈਂਡ ਸ਼ਾਂਤ ਹੁੰਦਾ ਹੈ। ਮਾਈਂਡ ਸ਼ਾਂਤ ਹੁੰਦਾ ਤਾਂ ਸੈਰਾਟੋਨਿਨ ਸਾਡਾ ਮਾਈਂਡ ਰਿਲੀਜ਼ ਕਰਦਾ ਹੈ। ਉਹ ਕੈਮੀਕਲ ਰਿਲੀਜ਼ ਹੁੰਦਾ ਤਾਂ ਸਾਡੇ ਦੁੱਖ ਬਿਨਾਂ ਦਵਾਈ ਤੋਂ ਹੀ ਦੂਰ। ਸਮਝਣਾ ਜ਼ਰਾ। ਇਸ ਲਈ ਕਿਹਾ ਜਾਂਦਾ ਮੁਸਕਰਾਓ, ਹੱਸੋ। ਹੱਸਣ ਨਾਲ ਕੀ ਹੁੰਦਾ ਹੈ? ਜਦੋਂ ਬੰਦਾ ਹੱਸਦਾ ਹੈ ਤਾਂ ਸਾਡਾ ਮਾਈਂਡ ਡੋਪਾਮਾਈਨ ਰਿਲੀਜ਼ ਕਰਦਾ ਹੈ। ਇਹ ਕੈਮੀਕਲ ਹੈ ਇੱਕ। ਤੁਸੀਂ ਗੂਗਲ ਤੇ ਜਾ ਕੇ ਨਾ ਹੈਪੀ ਕੈਮੀਕਲ ਲਿਖ ਕੇ ਸਰਚ ਕਰੋਗੇ ਤਾਂ ਚਾਰ ਆ ਜਾਣਾ, ਡੋਪਾਮਾਈਨ, ਸੈਰਾਟੋਨਿਨ, ਯਾਨੀ ਇਦਾਂ ਦੇ ਕਈ ਕੈਮੀਕਲ ਦਾ ਨਾਮ ਆ ਜਾਣਗੇ ਤੁਹਾਡੇ ਅੱਗੇ। ਹੁਣ ਇਹ ਰਿਲੀਜ਼ ਕਿੱਦਾਂ ਹੋ ਸਕਦੇ ਆ? ਹੁਣ ਫਰਜ਼ ਕਰੋ ਇੱਥੇ ਬੈਠੇ ਬੈਠੇ ਤੁਸੀਂ ਕਰੀ ਜਾਂਦੇ, ਹਾਏ ਮੇਰਾ ਕੁਝ ਨਹੀਂ ਬਣਨਾ, ਮੇਰੇ ਬੱਚਿਆਂ ਦਾ ਕੁਝ ਨਹੀਂ ਬਣਨਾ, ਮੈਂ ਮਰ ਗਿਆ, ਬਿਮਾਰੀ ਬੜੀ ਵੱਡੀ ਹੈ। ਹੁਣ ਤੁਸੀਂ ਸਿਰਫ ਸੋਚ ਰਹੇ ਹੋ, ਪਰ ਦਿਮਾਗ ਕੋਰਟੀਸੋਲ ਰਿਲੀਜ਼ ਕਰ ਰਿਹਾ, ਜਿਹਦਾ ਅਸਰ ਤੁਹਾਡੇ ਜੀਵਨ ਤੇ ਬੁਰਾ। ਤਾਂ ਜੇ ਤੁਹਾਨੂੰ ਦੁੱਖ ਹੈ, ਤੁਸੀਂ ਹੱਸਣਾ ਸ਼ੁਰੂ ਕਰ ਦਿਓ। ਤਾਂ ਹੀ ਕਹਿੰਦੇ ਮੁਸਕਰਾਉਣ ਨਾਲ ਹੀ ਕਈ ਦੁੱਖ ਦੂਰ। ਕਹਿ ਦਿਓ, ਮੁਸਕਰਾਉਣ ਨਾਲ ਹਿੰਮਤ ਵੱਧਦੀ ਹੈ। ਕਿਉਂਕਿ ਜਦੋਂ ਬੰਦਾ ਹੱਸਦਾ ਹੈ ਨਾ, ਤਾਂ ਫਰਜ਼ ਕਰੋ ਤੁਹਾਡੇ ਜੀਵਨ ਦੁੱਖ ਹੈ, ਪਰ ਤੁਸੀਂ ਹੱਸਦੇ ਹੋ ਤਾਂ ਤੁਹਾਡਾ ਦਿਮਾਗ ਧੋਖੇ 'ਚ ਆ ਜਾਂਦਾ ਕਿ ਹੱਸ ਰਿਹਾ ਦਾ ਮਤਲਬ ਖੁਸ਼ ਹੈ, ਇਹਨੂੰ ਦਿਓ ਡੋਪਾਮਾਈਨ। ਉਹਨੇ ਡੋਪਾਮਾਈਨ ਰਿਲੀਜ਼ ਕਰਨਾ, ਤੁਹਾਡੀ ਖੁਸ਼ੀ ਹੋਰ ਵੀ ਵਧਣੀ। ਜਦੋਂ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਚਿੰਤਾ ਹੀ ਹੈ, ਹਾਲਾਂਕਿ ਸਭ ਕੁਝ ਠੀਕ ਹੈ, ਖਾਣ ਨੂੰ ਰੋਟੀ ਵੀ ਹੈ, ਪਾਣ ਨੂੰ ਕੱਪੜਾ ਵੀ ਹੈ, ਘਰ 'ਚ ਸਭ ਕੁਝ ਹੈ, ਫਿਰ ਵੀ ਤੁਸੀਂ ਚਿੰਤਾ ਕਰਦੇ ਹੋ ਮੇਰਾ ਬਣੇਗਾ ਕੀ, ਮੇਰੇ ਬੱਚਿਆਂ ਦਾ ਕੀ ਬਣੇਗਾ, ਤਾਂ ਮਾਈਂਡ ਨੇ ਕਹਿਣਾ ਬਹੁਤ ਵੱਡੀ ਪ੍ਰੋਬਲਮ ਹੈ। ਉਹਨੇ ਆਪਣਾ ਉਹ ਬੁਰਾ ਕੈਮੀਕਲ ਰਿਲੀਜ਼ ਕਰਨਾ ਸ਼ੁਰੂ ਕਰ ਦੇਣਾ, ਜਿਹਦਾ ਬੁਰਾ ਅਸਰ ਪੈਣਾ। ਇਹ ਲਈ ਕਹਿੰਦੇ ਜਿਹਨੂੰ ਮਾਈਂਡ ਦਾ ਪਤਾ ਹੁੰਦਾ ਨਾ, ਉਹ ਮਾਈਂਡ ਨੂੰ ਇੱਦਾਂ ਚਾਲ ਨਾਲ, ਜਿੱਦਾਂ ਬੱਚੇ ਨੂੰ ਕਈ ਵਾਰ ਬੰਦਾ ਕਹਿੰਦਾ ਨਾ ਤੈਨੂੰ ਚਾਕਲੇਟ ਦੇਵਾਂਗੇ ਆਹ ਕੰਮ ਕਰ ਦੇ, ਇੱਦਾਂ ਮਾਈਂਡ ਨੂੰ ਵੀ ਆਪਣੇ ਬਾਡੀ ਨੂੰ ਫਿਟ ਰੱਖਣ ਵਾਸਤੇ ਮਾਈਂਡ ਨੂੰ ਵੀ ਕਹਿਣਾ ਪੈਂਦਾ, ਉਹ ਫਿਕਰ ਨਾ ਕਰ, ਟੈਨਸ਼ਨ ਨਾ ਲੈ, ਤੇਰੀ ਰੱਖਿਆ ਕਰਨ ਵਾਲਾ ਤੇਰਾ ਮਾਲਿਕ ਤੇਰੀ ਹਰ ਮੁਸ਼ਕਿਲ ਦੂਰ। ਔਰ ਜਦੋਂ ਬੰਦਾ ਇਹ ਚੀਜ਼ ਆਪਣੇ ਮਾਈਂਡ ਨੂੰ ਸਮਝਾਉਂਦਾ ਨਾ ਕਿ ਵਿਸ਼ਵਾਸ ਰੱਖ ਮਾਲਿਕ ਤੇ, ਤਾਂ ਉਹਦੇ ਨਾਲ ਇਨਸਾਨ ਦੇ ਜੀਵਨ 'ਚ ਸਕੂਨ, ਸ਼ਾਂਤੀ, ਤੰਦਰੁਸਤੀ ਸਭ ਕੁਝ ਆਉਣਾ ਸ਼ੁਰੂ। ਲੈ ਪੂਰੇ ਵਿਸ਼ਵਾਸ ਨਾਲ ਕਹਿ ਦਿਓ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਂ ਬਹੁਤ। ਹੁਣ ਦੇਖੋ, ਖੁਸ਼ ਕਹਿਣ ਨਾਲ ਅੰਦਰ ਖੁਸ਼ੀ ਦੀ ਲਹਿਰ ਜਿਹੀ ਫੀਲ ਹੁੰਦੀ ਹੈ, ਹੁੰਦੀ ਹੈ ਕਿ ਨਹੀਂ? ਪਰ ਜਿਹੜੇ ਬੰਦਾ ਮੈਂ ਬਹੁਤ ਦੁਖੀ, ਮੈਂ ਬਹੁਤ ਪਰੇਸ਼ਾਨ, ਕੋਈ ਫੋਨ ਤੇ ਵੀ ਗੱਲ ਕਰੇਗਾ ਨਾ, ਧੀਏ ਮੈਂ ਬਹੁਤ ਦੁਖੀ ਹਾਂ, ਬੇਟਾ ਮੈਂ ਬਹੁਤ ਦੁਖੀ ਹਾਂ, ਤੂੰ ਕਿੱਦਾਂ ਕੈਨੇਡਾ 'ਚ ਬੈਠਾ ਠੀਕ ਆ, ਪਰ ਮੈਂ ਇੱਧਰ ਬਹੁਤ ਪਰੇਸ਼ਾਨ। ਜਿੱਦਾਂ ਬੱਚੇ ਨੇ ਨਾ ਉੱਥੋਂ ਤੁਹਾਨੂੰ ਠੀਕ ਕਰ ਦੇਣਾ ਹੁੰਦਾ। ਮੈਂ ਦੁਖੀ, ਮੈਂ ਦੁਖੀ ਕਹਿ ਕਹਿ ਕੇ ਤੁਸੀਂ ਆਪਣੇ ਦੁੱਖਾਂ ਦੇ ਲੈਵਲ ਨੂੰ।
ਕਹਿ ਦਿਓ। ਇਸ ਲਈ ਜ਼ਰਾ ਸੋਚੋ। ਤਾਂ ਹੀ ਅਸੀਂ ਕਹਿੰਦੇ ਕਿ ਅੱਜ ਸ਼੍ਰੀ ਕ੍ਰਿਸ਼ਨ ਦੀ ਫੋਟੋ ਤਕਰੀਬਨ ਇੱਧਰ ਹਰ ਘਰ ਦੇ ਵਿੱਚ ਹੈ, ਪਰ ਉਹਨਾਂ ਦੀ ਜ਼ਿੰਦਗੀ ਚੋਂ ਸਿੱਖਿਆ ਵੀ ਲਓ। ਕਦੀ ਉਹਨਾਂ ਨੂੰ ਉਦਾਸ ਦੇਖਿਆ ਕਿਸੇ ਨੇ? ਕਦੀ ਉਹਨਾਂ ਨੂੰ ਰੋਂਦਿਆਂ ਦੇਖਿਆ ਕਿਸੇ ਨੇ? ਫਨੀਅਰ ਕਹਿੰਦੇ ਨਾ, ਉਹ ਨਾਗ ਦੇਖੋ ਕਿੱਡਾ ਵੱਡਾ ਸੀ ਯਮੁਨਾ ਦੇ ਅੰਦਰ ਕਾਲੀਆ, ਪਰ ਉਹਦੇ ਫਨ ਤੇ ਵੀ ਨੱਚ ਰਹੇ ਆ, ਬਾਂਸਰੀ ਵਜਾ ਰਹੇ ਹੋ। ਉਹ ਇਸ਼ਾਰਾ ਹੈ ਕਿ ਹਾਲਾਤ, ਸਿਚੁਏਸ਼ਨ ਜਿੰਨੀ ਮਰਜ਼ੀ ਮਾੜੀ ਹੋਵੇ, ਆਪਣੀ ਖੁਸ਼ੀ ਨੂੰ, ਆਪਣੀ ਮੁਸਕਰਾਹਟ ਨੂੰ ਕਦੀ ਛੱਡ ਨਾ, ਕਿਉਂਕਿ ਜਿਹੜਾ ਖੁਸ਼ ਰਹਿੰਦਾ ਹੈ ਉਹ ਬੜੇ ਤੋਂ ਬੜੇ ਮੁਸ਼ਕਿਲ ਹਾਲਾਤਾਂ ਚੋਂ ਵੀ ਜਲਦੀ ਉੱਭਰ ਆਂਦਾ ਹੈ। ਤਾਂ ਜਿਹੜਾ ਹਰ ਵੇਲੇ ਹਾਏ ਹਾਏ ਕਰੀ ਜਾਂਦਾ ਹੈ, ਉਹ ਮਾੜੇ ਹਾਲਾਤ ਵੀ, ਉਹ ਤੁਸੀਂ ਦੇਖੋਗੇ ਨਹੀਂ ਤਾਂ ਅਸੀਂ ਕਈ ਵਾਰ ਦੱਸਿਆ ਕਿ ਜਿਹਨਾਂ ਅੰਦਰ ਹਿੰਮਤ ਹੁੰਦੀ ਉਹ ਸ਼ੇਰਾਂ ਨਾਲ ਵੀ ਲੜ ਜਾਂਦੇ ਹੈ, ਤਾਂ ਜਿਹੜੇ ਡਰਪੋਕ ਹੁੰਦੇ ਚੂਹਿਆਂ ਨੂੰ ਦੇਖ ਕੇ ਚੀਕਾਂ ਮਾਰ ਕੇ ਬਾਹਰ ਦੌੜ ਜਾਂਦੇ। ਹਾਲਾਂਕਿ ਚੂਹੇ ਨੇ ਕੀ ਕਰਨਾ? ਕਦੀ ਦੇਖਿਆ ਕਿਸੇ ਨੇ ਅੱਜ ਤੱਕ, ਸੁਣਿਆ ਕਿਸੇ ਨੇ ਕਿ ਚੂਹੇ ਨੇ ਕਿਸੇ ਦੀ ਜਾਨ ਲਈ ਹੋਵੇ? ਪਰ ਉਹ ਚੂਹੇ ਤੋਂ ਡਰੀ ਜਾਂਦੇ ਆ। ਆਪਣੀ ਜ਼ਿੰਦਗੀ ਨੂੰ ਕੀ ਬਣਾ ਰਹੇ ਹਾਂ ਅਸੀਂ? ਇੱਡੀ ਵੱਡੀ ਸ਼ਕਤੀ ਸਾਡੇ ਅੰਦਰ ਹੈ। ਇਹ ਸ਼੍ਰੀ ਕ੍ਰਿਸ਼ਨ ਦਾ ਹੀ ਬਚਨ ਹੈ। ਕੀ ਕਿਹਾ ਉਹਨਾਂ ਨੇ ਕਿ तुम्हारे भीतर ही सबसे बड़ी शक्ति मौजूद है, लेकिन ये तुम ही हो जो खुद को कमजोर बनाकर बैठे हो। ਉਹ ਕਹਿੰਦੇ ਤੁਸੀਂ ਆ ਜਿਹੜੇ ਖੁਦ ਨੂੰ ਕਮਜ਼ੋਰ ਬਣਾ ਕੇ ਬੈਠੇ ਆ, ਨਹੀਂ ਤਾਂ ਤੁਹਾਡੇ ਅੰਦਰ ਬਹੁਤ ਬੜੀ ਸ਼ਕਤੀ ਮੌਜੂਦ। ਉਹ ਕਿਹੜੀ ਸ਼ਕਤੀ ਦੀ ਗੱਲ ਕਰ ਰਿਹਾ? ਜਿਸ ਨੇ ਤੁਹਾਨੂੰ ਪੈਦਾ ਕੀਤਾ ਹੈ। ਉਹ ਸ਼ਕਤੀ ਕੋਈ ਛੋਟੀ ਹੈ ਜਿਸ ਪ੍ਰਭੂ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ? ਕੀ ਮੰਨਦੇ ਹਾਂ ਅਸੀਂ ਉਹਨੂੰ? ਰੱਬ ਨੂੰ ਛੋਟਾ ਮੰਨਦੇ ਹਾਂ ਅਸੀਂ? ਤਾਂ ਜੇ ਮੰਨਦੇ ਆ ਕਿ ਏਡੀ ਵੱਡੀ ਸ਼ਕਤੀ ਨੇ ਸਾਨੂੰ ਪੈਦਾ ਕੀਤਾ ਹੈ, ਤਾਂ ਫਿਰ ਕਿਉਂ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹੋ? ਫਿਰ ਕਿਉਂ ਆਪਣੇ ਆਪ ਨੂੰ ਕਿਉਂਕਿ ਛੋਟੀ ਛੋਟੀਆਂ ਮੁਸ਼ਕਿਲਾਂ, ਛੋਟੀ ਛੋਟੀਆਂ ਮੁਸੀਬਤਾਂ ਨੂੰ ਦੇਖ ਕੇ ਬੰਦਾ ਡਰ ਜਾਂਦਾ ਹੈ। ਅੱਜ ਕਈ ਵਾਰ ਤਾਂ ਇਦਾਂ ਦੀਆਂ ਹੁੰਦਾ, ਜਿੱਦਾਂ ਅਸੀਂ ਇੱਕ ਕਹਾਣੀ ਸੁਣਾਈ ਦੀ, ਇੱਥੇ ਵੀ ਸੁਣਾਉਣਾ ਚਾਹਾਂਗੇ ਕਿ ਇੱਕ ਵਾਰ ਇੱਕ ਛੋਟਾ ਜਿਹਾ ਗਾਉਂ ਸੀ ਨਾ, ਜੰਗਲ ਦੇ ਨੇੜੇ ਸੀ, ਯਾਨੀ ਗਾਉਂ ਚੋਂ ਨਿਕਲਦੇ ਜੰਗਲ ਸ਼ੁਰੂ ਹੋ ਜਾਂਦਾ ਸੀ। ਇੱਕ ਵਾਰ ਉਹਨਾਂ ਨੇ ਕੀ ਦੇਖਿਆ ਗਾਉਂ ਵਾਲਿਆਂ ਨੇ ਕਿ ਜੰਗਲ ਵੱਲੋਂ ਬੜੀ ਧੂੜ ਉੱਡਦੀ ਆ ਰਹੀ ਹੈ, ਬੜੀ ਮਿੱਟੀ ਉੱਡ ਰਹੀ ਹੈ। ਸਾਰੇ ਡਰ ਗਏ ਕਿਤੇ ਸ਼ੇਰ ਨਾ ਹੋਵੇ, ਲੱਗਦਾ ਵੀ ਸ਼ੇਰ ਆ ਗਿਆ ਕੋਈ। ਇਸ ਸਾਰੇ ਲਾਠੀਆਂ ਲੈ ਕੇ ਕੋਠੇ ਛੱਤ ਤੇ ਚੜ੍ਹ ਕੇ ਡਰਦੇ, ਕਿਉਂਕਿ ਧੂੜ 'ਚ ਨਜ਼ਰ ਕੁਛ ਨਹੀਂ ਆ ਰਿਹਾ, ਪਰ ਧੂੜ ਬੜੀ ਤੇਜ਼ੀ ਨਾਲ ਉੱਡਦੀ ਆ ਰਹੀ ਹੈ। ਤਾਂ ਹੁਣ ਕਹਿੰਦੇ ਆ ਜਦੋਂ ਗਾਉਂ ਵਾਲੇ ਡਰ ਕੇ ਕੋਠੇ ਚੜ੍ਹ ਗਏ ਲਾਠੀਆਂ ਲੈ ਕੇ ਕਿ ਭਾਈ ਹੈ ਕੀ ਇਹ, ਜਾਂ ਕੋਈ ਸ਼ੇਰ ਹੋ ਸਕਦਾ ਜਾਂ ਕੋਈ ਹਾਥੀਆਂ ਦਾ ਖਤਰਨਾਕ ਜੰਗਲੀ ਹਾਥੀਆਂ ਝੁੰਡ ਹੋ ਸਕਦਾ ਹੈ। ਸੋ ਸਾਰੇ ਇੰਤਜ਼ਾਰ ਕਰ ਰਹੇ ਕਿ ਪਤਾ ਤਾਂ ਲੱਗੇ, ਧੂੜ ਹਟੇ ਤਾਂ ਫਿਰ ਦੇਖੀਏ, ਪਰ ਡਰ ਸਾਰੇ ਹੀ ਰਹੇ ਹੈ। ਹੁਣ 15-20 ਮਿੰਟ ਬਾਅਦ ਜਦੋਂ ਧੂੜ ਸ਼ਾਂਤ ਹੋਈ ਤਾਂ ਦੇਖਿਆ ਦੋ ਗਧੇ ਲੜ ਰਹੇ ਆਪਸ ਵਿੱਚ। ਉਹ ਫਿਰ ਕੋਠੇ ਉੱਤੇ, ਓਹੋ, ਅਸੀਂ ਐਵੇਂ ਸ਼ੇਰ ਹਾਥੀ ਸਮਝਦੇ ਤਾਂ ਨਿਕਲੇ ਗਧੇ ਜਿਹੜੇ ਆਪਸ ਵਿੱਚ ਹੀ ਲੜ ਰਹੇ ਹੈ। ਫਿਰ ਆਪਣੀ ਮੂਰਖਤਾ ਦੀ ਹੱਸੀ ਆਈ। ਬਸ ਹੁਣ ਆ ਜਿੱਦਾਂ ਤੁਸੀਂ ਹੱਸ ਰਹੇ ਹੋ ਨਾ, ਇੱਦਾਂ ਜੀਵਨ ਦੇ ਵਿੱਚ ਕਈ ਵਾਰ ਛੋਟ ਛੋਟੀਆਂ ਮੁਸ਼ਕਿਲਾਂ ਹੁੰਦੀਆਂ, ਪਰ ਅਸੀਂ ਹੁਲੇ ਸ਼ੇਰ ਆ ਗਿਆ, ਹਾਥੀ ਆ ਗਿਆ, ਹੁਣ ਮਰ ਗਏ ਅਸੀਂ। ਉਹ ਇੰਤਜ਼ਾਰ ਕਰੋ, ਵਿਸ਼ਵਾਸ ਰੱਖੋ, ਆ ਜਿਹਨਾਂ ਤੋਂ ਡਰ ਰਹੇ ਹੋ ਨਾ ਮੁਸ਼ਕਿਲਾਂ ਤੋਂ ਬੜੀ ਤਾਕਤ ਤੁਹਾਡੇ ਅੰਦਰ ਬੈਠੀ ਹੋਈ ਹੈ। ਉਹ ਤਾਕਤ ਤੇ ਯਕੀਨ ਕਰੋ ਤਾਂ ਤੁਹਾਨੂੰ ਵੀ ਹੋਏਗਾ ਕਿ ਆਹ ਧੂੜ ਮਿੱਟੀ ਹੈ ਤਾਂ ਭਾਈ ਗਧੇ ਆ, ਲਾਠੀ ਨਾਲ ਉੱਤੇ ਲਾ ਦੇਵਾਂਗੇ ਅਸੀਂ।
ਸਮਝ ਆ ਰਹੀ ਕਿ ਨਹੀਂ? ਸੋ ਕਈ ਵਾਰ ਕੀ ਹੁੰਦਾ ਕਿ ਚੀਜ਼ ਛੋਟੀ ਹੁੰਦੀ, ਪਰ ਇਨਸਾਨ ਦਾ ਮਾਈਂਡ ਬੜਾ, ਜੇ ਡਰਪੋਕ ਮਾਈਂਡ ਦਾ ਬੰਦਾ ਹੈ ਨਾ, ਤਾਂ ਅਸੀਂ ਫਿਰ ਕਵਾਂਗੇ, ਆ ਚੂਹੇ ਦੀ ਗੱਲ ਛੱਡੋ ਕਿ ਛਿਪਕਲੀ ਦੇਖ ਕੇ ਡਰ ਜਾਂਦੇ, ਉਹ ਕਿਰਲੀ ਆ ਗਈ। ਤੁਹਾਡੇ 'ਚ ਤਾਂ ਨਹੀਂ ਡਰਦਾ ਕੋਈ? ਡਰਦੇ ਹੋਣਗੇ ਤੁਹਾਡੇ 'ਚੋਂ ਵੀ ਕਿਰਲੀ ਤੋਂ। ਹਾਲਾਂਕਿ ਇਤਿਹਾਸ ਅੰਦਰ ਪੜ੍ਹ ਕੇ ਦੇਖ ਲਓ ਕਿ ਕਿਰਲੀ ਦੀ ਵਜ੍ਹਾ ਨਾਲ ਕਿਸੇ ਦੀ ਜਾਨ ਗਈ ਹੋਵੇ, ਪਰ ਫਿਰ ਵੀ ਬੰਦਾ ਡਰੀ ਜਾਂਦਾ ਹੈ। ਸੋ ਸਮਝਣਾ ਜ਼ਰਾ, ਅੱਜ ਤੁਹਾਡੀ ਪਤਾ ਨਾ ਤੁਹਾਡੇ ਅੰਦਰ ਕਿਹੜੀ ਸ਼ਕਤੀ ਹੈ, ਕਿਉਂਕਿ ਕਿਹਾ ਜਾਂਦਾ ਨਾ ਕਿ ਇੱਕ ਵਾਰ ਇੱਕ ਸ਼ੇਰ ਦਾ ਛੋਟਾ ਜਿਹਾ ਬੱਚਾ ਸ਼ੇਰ ਨੂੰ ਪੁੱਛਦਾ ਹੈ ਪੰਜੇ ਦਿਖਾ ਕੇ ਕਿ ਪਿਤਾ ਜੀ, ਪਿਤਾ ਜੀ, ਆਹ ਕੀ ਹੈ? ਤੇ ਸ਼ੇਰ ਕਹਿੰਦਾ, ਬੇਟਾ, ਇਹ ਸਾਡੇ ਪੰਜੇ ਹੈ, ਇਹਦੇ ਨਾਲ ਅਸੀਂ ਬੜੇ ਬੜੇ ਜਾਨਵਰਾਂ ਨੂੰ ਚੀਰ ਸਕਦੇ ਹਾਂ। ਕਹਿੰਦਾ, ਅੱਛਾ ਪਿਤਾ ਜੀ, ਆਹ ਮੂੰਹ ਦੇ ਦੰਦਾਂ ਨੂੰ ਤਿੱਖੇ ਦੇ, ਪਿਤਾ ਜੀ, ਇਹ ਕੀ ਹੈ? ਕਹਿੰਦੇ, ਸਾਡੇ ਤਿੱਖੇ ਦੰਦ ਹੈ, ਕਿਸੇ ਵੀ ਸ਼ਿਕਾਰ ਦਾ ਖੂਨ ਪੀ ਸਕਦੇ ਹਾਂ, ਕਿਸੇ ਨੂੰ ਵੀ ਚੀਰ ਸਕਦੇ ਹਾਂ। ਕਹਿੰਦਾ, ਪਿਤਾ ਜੀ, ਠੀਕ ਹੈ। ਬਾਪ ਦਾ ਬਾਲ ਪੁੱਛੇ, ਜਿਹੜੇ ਸ਼ੇਰ ਦੇ ਜੱਤ ਹੁੰਦੀ ਲਾਇਨ, ਪਿਤਾ ਜੀ, ਇਹ ਕੀ ਹੈ? ਉਹ ਕਹਿੰਦਾ, ਇਹ ਜੰਗਲ ਦੇ ਰਾਜੇ ਦੀ ਸ਼ਾਨ ਹੈ। ਸਮਝਦੇ ਹੋ ਕਿ ਨਹੀਂ? ਜੰਗਲ ਦੇ ਰਾਜੇ ਦੀ ਸ਼ਾਨ ਹੈ, ਇਹ ਸਾਡੀ ਸ਼ੇਰਾਂ ਦੀ ਪਹਿਚਾਣ ਹੈ, ਇਹੀ ਜੰਗਲ ਦੇ ਰਾਜਾ ਆ। ਤਾਂ ਉਸ ਵੇਲੇ ਉਹਨਾਂ ਕੇ, ਪਿਤਾ ਜੀ, ਜੇ ਜੰਗਲ ਦੇ ਰਾਜਾ ਤਾਂ ਅਸੀਂ ਪਿੰਜਰੇ 'ਚ ਕੀ ਕਰ ਰਹੇ ਹਾਂ? ਕਿਉਂਕਿ ਉਹ ਸੀਗੇ ਸਰਕਸ ਵਿੱਚ। ਪਿਤਾ ਜੀ, ਵੀ ਨਹਿ ਕਿਸ ਕੰਮ ਦੇ, ਇਹ ਦੰਦ ਕਿਸ ਕੰਮ ਦੇ, ਇਹ ਬਾਲ ਕਿਸ ਕੰਮ ਦੇ, ਇਹ ਜੰਗਲ ਦੇ ਰਾਜੇ ਕਿਸ ਕੰਮ ਦੇ, ਜੇ ਜੰਗਲ ਇੱਥੇ ਪਿੰਜਰੇ 'ਚ ਕੀ ਕਰ ਰਹੇ ਹਾਂ ਅਸੀਂ? ਤਾਂ ਸ਼ੇਰ ਨੂੰ ਕੋਈ ਜਵਾਬ ਨਹੀਂ ਆਇਆ। ਸੋ ਇਹਦਾ ਮਤਲਬ ਕੀ ਹੈ ਕਿ ਤੁਹਾਡੇ ਅੰਦਰ ਜਿੰਨੀ ਮਰਜ਼ੀ ਬੜੀ ਤੋਂ ਬੜੀ ਸ਼ਕਤੀ ਹੋਵੇ, ਪਰ ਅਗਰ ਜਗ੍ਹਾ ਹੀ ਗਲਤ ਬੈਠੇ ਹੋ ਨਾ, ਤਾਂ ਤੁਸੀਂ ਆਪਣੀ ਸ਼ਕਤੀ ਦਾ ਲਾਭ ਕਦੀ। ਹੁਣ ਤੁਸੀਂ ਵੀ ਸ਼ੇਰ ਹੋ, ਸਮਝਦੇ ਹੋ ਕਿ ਨਹੀਂ? ਰੱਬ ਨੇ ਤੁਹਾਨੂੰ ਸ਼ੇਰ ਹੀ ਬਣਾਇਆ ਸਾਰਿਆਂ ਨੂੰ, ਯਾਨੀ ਬੜੀ ਤਾਕਤ ਦਿੱਤੀ ਹੈ, ਪਰ ਅਸੀਂ ਵੀ ਆਪਣੇ ਵਿਚਾਰਾਂ ਦੇ ਪਿੰਜਰੇ ਵਿੱਚ, ਮੈਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਕਮਜ਼ੋਰ ਹਾਂ, ਮੈਂ ਤਾਂ ਨਿਕੰਮਾ ਆ, ਮੇਰੇ ਤੋਂ ਆਹ ਨਹੀਂ ਹੋ ਸਕਦਾ, ਮੈਂ ਕਿਸੇ ਚੀਜ਼ ਦਾ ਸਾਹਮਣਾ ਨਹੀਂ ਕਰ ਸਕਦਾ, ਮੈਨੂੰ ਡਰ ਬੜਾ ਲੱਗਦਾ। ਇਦਾਂ ਦੇ ਵਿਚਾਰਾਂ ਨਾਲ ਹੀ ਅਸੀਂ ਆਪਣੇ ਆਪ ਨੂੰ, ਆਪਣੀਆਂ ਸ਼ਕਤੀਆਂ ਨੂੰ ਕੈਦ ਕਰ ਦਿੱਤਾ ਹੈ। ਹੁਣ ਅਗਰ ਅਸੀਂ ਚਾਹੁੰਦੇ ਹਾਂ ਆਪਣੀ ਸ਼ਕਤੀ ਨੂੰ ਜਗਾਉਣਾ, ਆਪਣੀ ਸ਼ਕਤੀ ਨੂੰ ਜਾਣਨਾ, ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਣੀ ਕਮਜ਼ੋਰ ਸੋਚ ਦੇ ਪਿੰਜਰੇ ਚੋਂ ਬਾਹਰ ਨਿਕਲੋ। ਵਿਸ਼ਵਾਸ ਕਰਨਾ ਸ਼ੁਰੂ ਕਰੋ ਕਿ ਮੇਰੇ ਅੰਦਰ ਈਸ਼ਵਰ ਦੀ ਬਹੁਤ ਬੜੀ ਸ਼ਕਤੀ ਮੌਜੂਦ ਹੈ। ਹੁਣ ਮੈਨੂੰ ਲੋੜ ਹੈ ਉਸ ਸ਼ਕਤੀ ਨਾਲ ਜੁੜਨ ਦੀ, ਉਸ ਸ਼ਕਤੀ ਨੂੰ ਜਗਾਉਣ ਦੀ। ਸਮਝ ਆ ਰਹੀ ਕਿ ਨਹੀਂ? ਇਤਿਹਾਸ ਵਿੱਚ ਹੁਣ ਅਸੀਂ ਕਿੰਨੀਆਂ ਕੁ ਕਹਾਣੀਆਂ ਦੱਸੀਏ ਇਤਿਹਾਸ ਦੀਆਂ ਸੱਚੀਆਂ ਘਟਨਾਵਾਂ। ਅੱਜ ਨਾ ਇੱਕ ਬਾਡੀ ਬਿਲਡਰ ਅਰਨੋਲਡ ਉਹਦਾ ਨਾਮ ਹੈ, ਸ਼ਾਇਦ ਤੁਸੀਂ ਸੁਣਿਆ ਨਹੀਂ ਹੋਣਾ, ਪਰ ਜਿਹੜੇ ਜਿਮ ਜੁਮ ਜਾਣ ਵਾਲੇ ਨੌਜਵਾਨਾਂ ਨੂੰ ਪਤਾ ਹੋਏਗਾ। ਦੱਸਦੇ ਕਿ ਉਹ ਚੈਂਪੀਅਨ ਰਿਹਾ ਹੈ, ਵਰਲਡ ਚੈਂਪੀਅਨ ਰਿਹਾ ਹੈ ਬੋਡੀ ਬਿਲਡਿੰਗ 'ਚ। ਪਰ ਜਦੋਂ ਬਚਪਨ ਸੀ ਨਾ ਉਹਦਾ, ਉਹ ਜ਼ਿੰਦਗੀ ਪੜ੍ਹ ਕੇ ਦੇਖੋ ਕਿੰਨਾ ਕਮਜ਼ੋਰ ਸੀ।
ਕਹਿੰਦੇ ਨੌਜਵਾਨ ਮਜ਼ਾਕ ਉਡਾਉਂਦੇ ਸੀ, ਪਰ ਉਹਨੇ ਮਿਹਨਤ ਕੀਤੀ, ਆਪਣੀ ਕਮਜ਼ੋਰੀ ਨੂੰ ਆਪਣੀ ਤਾਕਤ ਵਿੱਚ ਬਦਲਿਆ, ਐਕਸਰਸਾਈਜ਼ ਕਰਕੇ, ਮਿਹਨਤ ਕਰਕੇ, ਵੇਟ ਚੱਕ ਚੱਕ ਕੇ ਉਹਨੇ ਆਪਣੇ ਆਪ ਨੂੰ ਉਸ ਲੈਵਲ ਤੇ ਲਿਆਂਦਾ ਕਿ ਲੋਕਾਂ ਨੇ ਬਾਅਦ ਚੋਂ ਤਾਰੀਫ ਕਰਨੀ ਸ਼ੁਰੂ ਕੀਤੀ। ਸੋ ਦੱਸਣਾ ਕੀ ਚਾਹੁੰਦੇ ਆ ਕਿ ਸ਼ੁਰੂਆਤ ਵਿੱਚ ਤਾਂ ਇੱਕ ਬੱਚਾ ਵੀ ਜਦੋਂ ਮਾਂ ਦੇ ਗਰਭ ਚੋਂ ਜਨਮ ਲੈਂਦਾ ਤਾਂ ਕਮਜ਼ੋਰ ਹੀ ਹੁੰਦਾ ਹੈ, ਪਰ ਅਗਰ ਉਹ ਸਹੀ ਸਿੱਖਿਆ ਮਿਲ ਜਾਵੇ, ਸਹੀ ਚੁਣਾਵ ਕਰ ਲਵੇ, ਸਹੀ ਸੋਹਬਤ ਮਿਲ ਜਾਵੇ, ਤਾਂ ਉਹੀ ਬੱਚਾ ਬੜੀ ਤਾਕਤ ਬਣ ਕੇ ਉਹ ਰਾਸ਼ਟਰਪਤੀ ਬਣ ਕੇ ਬਹਿ ਸਕਦਾ, ਪ੍ਰਧਾਨ ਮੰਤਰੀ ਬਣ ਕੇ ਬਹਿ ਸਕਦਾ, ਕੋਈ ਅੱਛਾ ਡਾਕਟਰ ਬਣ ਕੇ ਬਹਿ ਸਕਦਾ, ਜੱਜ ਬਣ ਕੇ ਬਹਿ ਸਕਦਾ, ਅਫਸਰ ਬਣ ਕੇ ਬਹਿ ਸਕਦਾ। ਪਰ ਲੋੜ ਹੈ ਉਹਨੂੰ ਸਿੱਖਿਆ, ਕਹਿ ਦਿਓ ਇਦਾਂ ਹੀ। ਤਾਂ ਜੇ ਬੱਚਾ ਹੀ ਕਹੇ ਮੈਂ ਬੜਾ ਕਮਜ਼ੋਰ, ਮੈਂ ਬੜਾ ਕਮਜ਼ੋਰ, ਤਾਂ ਫਿਰ ਜ਼ਰਾ ਆਪ ਸੋਚੋ, ਫਿਰ ਸ਼ਕਤੀ ਆਏਗੀ ਕਿੱਥੋਂ? ਕਿਉਂਕਿ ਸ਼ਕਤੀ ਲਿਆਉਣ ਵਾਸਤੇ ਸ਼ਕਤੀ ਤੇ ਵਿਸ਼ਵਾਸ ਕਰਨਾ ਵੀ, ਇਸ ਲਈ ਤਾਂ ਹੀ ਅਸੀਂ ਕਹੀਦਾ, ਕਿਹਾ ਕਰੋ ਕਿ ਮੈਂ ਇੱਕ ਸ਼ਕਤੀਸ਼ਾਲੀ ਆਤਮਾ ਹੂੰ। ਅੱਜ ਬੰਦਾ ਕਿ ਮੈਂ ਤਾਂ ਮਿੱਟੀ ਦਾ ਸਰੀਰ ਹਾਂ। ਭਾਈ, ਮਿੱਟੀ ਦੇ ਸਰੀਰ ਨੂੰ ਨਾ ਦੇਖ, ਇਹਦੇ ਅੰਦਰ ਆਤਮਾ ਹੀ ਬੈਠੀ ਹੋਈ ਹੈ। ਸਮਝਦੇ ਹੋ ਕਿ ਨਹੀਂ? ਔਰ ਸਾਰਾ ਕੰਮ ਤਾਂ ਉਹਦਾ ਹੀ ਹੈ। ਕਿਹਦਾ ਕੰਮ ਹੈ ਸਾਰਾ? ਇਹ ਕੰਮ ਹੀ ਉਹਦੀ ਉਹ ਆਤਮਾ ਦਾ ਹੈ, ਉਹਦੀ ਰਹਿਮਤ ਦਾ ਹੈ, ਉਹਦੀ ਕਿਰਪਾ ਦਾ ਹੈ। ਹੁਣ ਜੇ ਉਹ ਤੇ ਯਕੀਨ ਕਰਾਂਗੇ ਤਾਂ ਫਿਰ, ਕਿਉਂਕਿ ਜਿਸ ਚੀਜ਼ ਵੱਲ ਅਸੀਂ ਧਿਆਨ ਦੇਣਾ ਹੈ, ਜਿਸ ਚੀਜ਼ ਤੇ ਯਕੀਨ ਕਰਨਾ, ਉਹੀ ਚੀਜ਼ ਸਾਡੇ ਜੀਵਨ 'ਚ ਵਧਣੀ ਵੀ ਸ਼ੁਰੂ। ਇਹ ਗੱਲ ਯਾਦ ਰੱਖਣਾ ਹਮੇਸ਼ਾ।